ਚੀਨ ਨੇ ਤਿੱਬਤ 'ਚ ਆਪਣੀ ਪਣਬਿਜਲੀ ਯੋਜਨਾ ਲਈ ਬ੍ਰਹਮਪੁੱਤਰ ਦਰਿਆ ਦੀ ਇੱਕ ਸਹਾਇਕ ਨਦੀ ਦਾ ਪਾਣੀ ਰੋਕ ਦਿੱਤਾ ਹੈ। ਚੀਨ ਦੀ ਸਮਾਚਾਰ ਏਜੰਸੀ ਸ਼ਿਨਹੁਆ ਮੁਤਾਬਕ ਚੀਨ ਦਾ ਕਹਿਣਾ ਹੈ ਕਿ ਉਹ ਇਸ ਤੋਂ ਬਿਜਲੀ ਪੈਦਾ ਕਰੇਗਾ, ਪਾਣੀ ਦਾ ਇਸਤੇਮਾਲ ਸਿੰਚਾਈ ਲਈ ਕਰੇਗਾ ਤੇ ਇਸ ਨਾਲ ਹੜ੍ਹ ਤੇ ਕਾਬੂ ਪਾਉਣ 'ਚ ਮਦਦ ਮਿਲੇਗੀ। ਸਰਜੀਕਲ ਸਟ੍ਰਾਈਕ ਦੇ ਬਾਅਦ ਪਾਕਿਸਤਾਨ ਦੇ ਸਾਬਕਾ ਸੈਨਾ ਪ੍ਰਮੁੱਖ ਪਰਵੇਜ਼ ਮੁਸ਼ਰਫ ਘਬਰਾ ਗਏ ਜਾਪਦੇ ਨੇ। ਮੁਸ਼ਰਫ ਨੇ ਕਿਹਾ ਹੈ ਕਿ ਭਾਰਤ ਦੀ ਧਮਕੀ ਬਦਲੇ ਪਾਕਿਸਤਾਨ ਨੂੰ ਵੀ ਧਮਕੀ ਦੇਣੀ ਚਾਹੀਦੀ ਹੈ। ਮੁਸ਼ਰਫ ਨੇ ਕਿਹਾ, ਮੈਂ ਭਾਰਤ ਨੂੰ ਧਮਕੀ ਦਿੰਦਾ। ਮੁਸ਼ਰਫ ਭਾਰਤੀ ਨੇਤਾਵਾਂ ਵੱਲੋਂ ਦਿੱਤੇ ਬਿਆਨਾਂ ਦਾ ਜ਼ਿਕਰ ਕਰ ਰਹੇ ਸਨ। ਅੱਤਵਾਦੀ ਮਸੂਦ ਅਜ਼ਹਰ ਨੂੰ ਬਚਾਉਣ ਲਈ ਚੀਨ ਜੀ ਜਾਨ ਲਗਾ ਰਿਹਾ ਹੈ। ਭਾਰਤ ਦੀ ਮੰਗ ਤੇ ਸੰਯੁਕਤ ਰਾਸ਼ਟਰ 'ਚ ਅਜ਼ਹਰ ਨੂੰ ਅੱਤਵਾਦੀ ਐਲਾਨ ਕੀਤਾ ਜਾ ਸਕਦਾ ਸੀ, ਪਰ ਚੀਨ ਨੇ ਦੁਬਾਰਾ ਆਪਣੀ ਵੀਟੋ ਪਾਵਰ ਦੀ ਵਰਤੋਂ ਕਰ ਉਸ ਨੂੰ ਬਚਾ ਲਿਆ। ਇਸ ਦਾ ਨਤੀਜਾ ਇਹ ਹੋਵੇਗਾ ਕਿ ਮਸੂਦ ਅਗਲੇ ਛੇ ਮਹੀਨੇ ਤੱਕ ਪਾਕਿਸਤਾਨ 'ਚ ਆਜ਼ਾਦ ਘੁੰਮੇਗਾ ਅਤੇ ਅੱਤਵਾਦੀ ਗਤੀਵਿਧੀਆਂ ਲਈ ਸਾਜ਼ਿਸ਼ਾਂ ਕਰੇਗਾ। ਕ੍ਰਿਕਟਰ ਤੋਂ ਰਾਜਨੇਤਾ ਬਣੇ ਇਮਰਾਨ ਖਾਨ ਦੀ ਪਾਰਟੀ ਤਹਿਰੀਕ ਇਨਸਾਫ ਨੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਅਯੋਗ ਕਰਾਰ ਦੇਣ ਦੀ ਮੰਗ ਕੀਤੀ ਹੈ, ਜਿਸ ਨੂੰ ਪਾਕਿਸਤਾਨ ਦੇ ਚੋਣ ਕਮਿਸ਼ਨ ਨੂੰ ਫਾਰਵਰਡ ਕੀਤਾ ਗਿਆ ਹੈ। ਡਾਨ ਦੀ ਖਬਰ ਦੇ ਮੁਤਾਬਕ ਨੈਸ਼ਨਲ ਅਸੈਂਬਲੀ ਦੇ ਪ੍ਰਧਾਨ ਨੇ ਇਹ ਜਾਣਕਾਰੀ ਦਿੱਤੀ ਹੈ। ਭਾਰਤ ਵੱਲੋਂ ਪੀਓਕੇ 'ਚ ਵੜ ਕੇ ਕੀਤੇ ਸਰਜੀਕਲ ਅਟੈਕ ਦੇ ਬਾਅਦ ਪਾਕਿਸਤਾਨ ਪਰਮਾਣੂ ਯੁੱਧ ਦੀ ਧਮਕੀ ਦੇ ਰਿਹਾ ਹੈ, ਪਰ ਪਾਕ ਦੀ ਇਸ ਧਮਕੀ ਤੇ ਅਮਰੀਕਾ ਨੇ ਸਖਤ ਇਤਰਾਜ਼ ਜਤਾਇਆ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਮੁਤਾਬਕ ਪਾਕਿਸਤਾਨ ਨੂੰ ਭੇਜੇ ਸੰਦੇਸ਼ 'ਚ ਸਾਫ਼ ਕਿਹਾ ਗਿਆ ਹੈ ਕਿ ਉਹ ਭਾਰਤ ਨੂੰ ਪਰਮਾਣੂ ਹਮਲੇ ਦੀ ਧਮਕੀ ਨਾ ਦੇਵੇ। ਹਾਲਾਂਕਿ ਇਹ ਸਾਫ਼ ਨਹੀਂ ਹੋਇਆ ਕਿ ਇਹ ਸੁਨੇਹਾ ਕਿਵੇਂ ਭੇਜਿਆ ਗਿਆ। ਰੂਸ ਅਤੇ ਸੀਰੀਆ ਦੇ ਹਵਾਈ ਹਮਲਿਆਂ 'ਚ ਵਿਦਰੋਹੀਆਂ ਦੇ ਕਬਜ਼ੇ ਵਾਲੇ ਇਲਾਕੇ ਦੇ ਸਭ ਤੋਂ ਵੱਡੇ ਹਸਪਤਾਲ ਨੂੰ ਬੰਦ ਕਰਨਾ ਪਿਆ। ਬੀਬੀਸੀ ਦੀ ਖਬਰ ਦੇ ਮੁਤਾਬਕ ਮੈਡੀਕਲ ਚੈਰਿਟੀ ਅਨੁਸਾਰ ਇਹਨਾਂ 'ਚ ਦੋ ਮਰੀਜ਼ ਮਾਰੇ ਗਏ ਨੇ। ਹਸਪਤਾਲ ਬੈਰਲ ਬੰਬਾਂ ਦੇ ਨਿਸ਼ਾਨੇ ਤੇ ਆ ਗਿਆ ਸੀ। ਜਮਾਤ ਉਦ ਦਾਵਾ ਦਾ ਮੁਖੀ ਅਤੇ ਅੱਤਵਾਦੀ ਜਥੇਬੰਦੀ ਲਸ਼ਕਰ ਤਾਇਬਾ ਦਾ ਸੰਸਥਾਪਕ ਹਾਫਿਜ਼ ਸਈਦ ਪਾਕਿਸਤਾਨ ਦਾ ਅਸਲ ਪ੍ਰਧਾਨ ਮੰਤਰੀ ਹੈ। ਪਾਕਿਸਤਾਨ 'ਚ ਜਨਮ ਲੈਣ ਵਾਲੇ ਕੈਨੇਡੀਅਨ ਲੇਖਕ ਤਾਰਿਕ ਫਤਿਹ ਨੇ ਅਜਿਹਾ ਬਿਆਨ ਦਿੱਤਾ ਹੈ। ਇੱਕ ਟੀਵੀ ਚੈਨਲ ਦੇ ਇੰਟਰਵਿਊ 'ਚ ਤਾਰਿਕ ਨੇ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ।